ਅ, ਬਿਲਕੁਲ, ਮੈਂ ਹੁਣ ਗਊਸ਼ਾਲਾ ਝਨੇੜੀ ਦੇ ਵਿੱਚ ਖੜੀ ਹਾਂ। ਸਾਡੇ ਸਾਰੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਪ੍ਰਸ਼ਾਸਨ ਸਾਰਾ ਹਾਜ਼ਰ ਹੈ ਔਰ ਇੱਥੇ ਜਿਹੜੀ ਅ, ਗਊਸ਼ਾਲਾ ਝਨੇੜੀ ਦੇ ਵਿੱਚ ਜਿਹੜੀ ਸ਼ੈੱਡ ਦੀ ਰਿਕੁਆਇਰਮੈਂਟ ਸੀਗੀ, ਸੋ ਛਿਆਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਅਸੀਂ ਤੀਹ ਬਾਏ ਦੋ ਸੌ ਦੇ ਜਿਹੜੇ ਦੋ ਸ਼ੈੱਡ ਜਿਹੜੇ ਬਣਾ ਕੇ ਤਿਆਰ ਕੀਤਾ, ਇੱਕ ਜਿਹੜਾ ਬਾੜਾ ਜਿਹੜਾ ਉਹ ਵੀ ਬਣਾ ਕੇ ਤਿਆਰ ਕੀਤਾ। ਸੋ ਅੱਜ ਜਿਹੜਾ ਉਹਦਾ ਰਸਮੀ ਜਿਹੜਾ ਉਦਘਾਟਨ ਕਰਨ ਦੇ ਲਈ ਅੱਜ ਇਸ ਨਗਰ ਦੀ ਗਊਸ਼ਾਲਾ ਦੇ ਵਿੱਚ ਜਿਹੜਾ ਪਹੁੰਚੇ ਆ ਔਰ ਇਹਦੇ ਨਾਲ ਹੀ ਮੈਂ ਜਦੋਂ ਹੁਣ ਪਹੁੰਚੀ ਹਾਂ ਤਾਂ ਕੁਛ ਚੀਜ਼ਾਂ ਦੀ ਜਿਹੜੀ ਰਿਕੁਆਇਰਮੈਂਟ ਜਿਹੜੀ ਹੋਰ ਦਿੱਤੀ ਹੈ ਤੇ ਉਹਦੇ ਲਈ ਵੀ ਵੀਹ ਲੱਖ ਰੁਪਈਆ ਜਿਹੜਾ ਫੰਡ ਆ ਉਹ ਇਮੀਡੀਏਟਲੀ ਜਿਹੜਾ ਅਸੀਂ ਦੇ ਕੇ ਚੱਲੇ ਆ। ਦੇਖੋ, ਇੱਕ ਪ੍ਰਾਈਵੇਟ ਸੰਸਥਾ ਹੈਗੀ ਹੈ ਤੇ ਅ, ਅ, ਮੈਂ ਉਹਨੂੰ ਵੈਸੇ ਮੈਂ ਕਲੀਅ- ਦੇਖਿਆ ਨਹੀਂ ਹੈਗਾ ਕਿ ਕ- ਕੀ ਜਿਹੜਾ ਉਹਨਾਂ ਨੇ ਫੈਸਲਾ ਲਿਆ, ਉੱਥੇ ਦੀ ਜਿਹੜੀ ਕਮੇਟੀ ਹੈ, ਸੋ ਉਹ ਸਮਰੱਥ ਨੇ, ਜੋ ਉਹਨਾਂ ਨੇ ਫੈਸਲਾ ਲਿਆ ਹੋਊਗਾ ਸੋਚ ਸਮਝ ਕੇ ਲਿਆ ਹੋਊਗਾ। ਤੇ ਅ, ਸਿਆਸਤ ਦੇ ਵਿੱਚ ਆਏ ਆ ਤੇ ਅ, ਜਿਹੜਾ ਅ, ਚਿੱਕੜ ਜਿਹੜਾ ਸੁੱਟਿਆ ਜਾ ਰਿਹਾ, ਉਸ ਦੇ ਲਈ ਮੈਂ ਅ, ਮਾਣਯੋਗ ਅ, ਹਾਈ ਕੋਰਟ ਜਿਹੜਾ ਜਾ ਰਹੀ ਹਾਂ। ਅ, ਉਸ ਤੋਂ ਪਹਿਲਾਂ ਇੱਕ ਜਿਹੜਾ ਲੀਗਲ ਨੋਟਿਸ ਦੇਣਾ ਜ਼ਰੂਰੀ ਹੁੰਦਾ, ਸੋ ਮੈਂ ਉਸ ਪਰਿਵਾਰ ਨੂੰ ਜਿਹੜਾ ਲੀਗਲ ਨੋਟਿਸ ਆ ਜਿਹੜਾ ਉਹ ਜਾਰੀ ਕਰ ਚੁੱਕੀ ਹਾਂ ਅੱਠ ਮਾਰਚ ਨੂੰ। ਪ੍ਰੈਸ ਦੇ ਜ਼ਰੀਏ ਵੀ ਉਹ ਸਾਰੀ ਚੀਜ਼ ਜਿਹੜੀ ਤੁਹਾਡੇ ਸਾਹਮ- ਅ, ਨੂੰ ਵੀ ਤੁਹਾਨੂੰ ਵੀ ਦੇ ਦਿੱਤੀ ਗਈ ਸੀਗੀ। ਅ, ਉਹ ਸਾਡਾ ਜਿਹੜਾ ਟਾਈਮ ਪੂਰਾ ਹੋ ਗਿਆ। ਨੈਕਸਟ ਜਿਹੜਾ ਮਾਣਹਾਨੀ ਦਾ ਮੈਂ ਕੇਸ ਜਿਹੜਾ ਉਹ ਮਾਣਯੋਗ ਹਾਈ ਕੋਰਟ ਦੇ ਵਿੱਚ ਜਿਹੜਾ ਕਰ ਰਹੀ ਹਾਂ।